ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚੇ ਪੰਜਾਬ ਦੇ ਵਿੱਚ ਸਾਰੀਆਂ ਸੀਟਾਂ ਤੇ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ। ਹੁਸ਼ਿਆਰਪੁਰ ਦੇ ਹਲਕੇ ਤੋਂ ਬੜੇ ਲੰਬੇ ਅਰਸੇ ਤੋਂ ਬਾਅਦ ਸਰਦਾਰ ਸੋਹਣ ਸਿੰਘ ਠੰਡਲ, ਉਹ ਤਕਰੀਬਨ 40 ਸਾਲ ਤੋਂ ਬਾਅਦ ਤੱਕੜੀ ਦੇ ਚੋਣ ਨਿਸ਼ਾਨ ਤੇ ਚੋਣ ਲੜ ਰਹੇ ਆ। ਇਸ ਹਲਕੇ ਦੇ 9 ਹਲਕਿਆਂ ਦੇ ਵਿੱਚ ਮੈਂ ਲਗਾਤਾਰ ਕੰਪੇਨ 'ਚ ਰਿਹਾ। ਜਿਵੇਂ ਲੋਕਾਂ ਦਾ ਅੱਜ ਸਰਕਾਰ ਤੋਂ ਮੋਹ ਭੰਗ ਹੋਇਆ ਤੇ ਦਿੱਲੀ ਦੀ ਸਰਕਾਰ ਵੱਲੋਂ ਝੂਠੇ ਲਾਰੇ ਲੱਪੇ ਤੇ ਧਰਮ ਦੇ ਨਾਂ ਤੇ ਨਫ਼ਰਤੀ ਰਾਜਨੀਤੀ ਜਿਹੜੀ ਉਹ ਕੀਤੀ ਗਈ ਆ, ਇਹ ਅੱਜ ਚਰਚਾ ਦਾ ਵਿਸ਼ਾ ਵੀ ਆ। ਤੇ ਲੋਕ ਮੇਰਾ ਖਿਆਲ ਅੱਜ ਸ਼ਾਮ ਤੱਕ ਵੋਟਾਂ ਪਾ ਕੇ 4 ਤਰੀਕ ਨੂੰ ਇਹ ਪੰਜਾਬ ਦੀ ਆਪ ਦੀ ਸਰਕਾਰ ਤੇ ਸੈਂਟਰ ਦੀ ਸਰਕਾਰ ਇਹਨੂੰ ਮੇਰੇ ਖਿਆਲ ਤੋੜਨ ਦਾ ਲੋਕਾਂ ਨੇ ਮਨ ਬਣਾ ਲਿਆ ਆ, ਜਿਹਦਾ ਬਹੁਤ ਜਲਦੀ ਜਿਹੜਾ ਉਹ ਫੈਸਲਾ ਹੋ ਜਾਣਾ। ਸੋ ਮੈਂ ਸਮਝਦਾ ਕਿ ਪੰਜਾਬ ਸਰਕਾਰ ਨੇ ਪ੍ਰੈਸ ਦੇ ਉੱਤੇ ਜਿੱਦਾਂ ਸਿੱਧੇ ਹਮਲੇ ਕੀਤੇ ਆ, ਮੈਂ ਕੱਲ੍ਹ ਪਟਿਆਲੇ ਪਰਸੋਂ ਗਿਆ ਜੀ ਮੀਡੀਆ ਦੇ ਉੱਤੇ ਤੇ ਸਭ ਦੀ ਪੰਜਾਬ ਤੋਂ ਸਭ ਤੋਂ ਪਿਆਰੀ ਤੇ ਪੁਰਾਣੀ ਅਖਬਾਰ ਅਜੀਤ ਦੇ ਸਾਡੇ MD ਸਾਹਿਬ ਡਾਕਟਰ ਬਰਜਿੰਦਰ ਸਿੰਘ ਹਮਦਰਦ ਦੇ ਉੱਤੇ ਪਰਚਾ ਦਰਜ ਕੀਤਾ। ਐਵੇਂ PTC ਦੇ ਉੱਤੇ ਬਹੁਤ ਲੰਬੇ ਅਰਸੇ ਤੋਂ ਹੋਛੇ ਹਥਿਆਰ ਚੱਲ ਰਹੇ ਆ। ਇਹ ਮੈਂ ਸਮਝਦਾ ਡੈਮੋਕ੍ਰੇਸੀ ਦਾ ਇੱਕ ਦਿਵਾਲੀਆਪਨ ਆ, ਕਿਉਂਕਿ ਆਪਾਂ ਇਹਨੂੰ ਪੱਤਰਕਾਰੀ ਨੂੰ ਚੌਥਾ ਪਿੱਲਰ ਮੰਨਦੇ ਆ। ਸੋ ਲੋਕ ਅੱਜ ਪਿੰਡਾਂ ਪਿੰਡਾਂ ਦੇ ਵਿੱਚ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਦੇ ਆ ਤੇ ਮੈਨੂੰ ਆਸ ਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਪੂਰਨ ਸਹਿਯੋਗ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you sir.
ਆਸ ਤਾਂ ਕਰ ਸਕਦੇ ਹਾਂ, ਪਰ ਬਾਕੀ ਸ਼ਾਮ ਨੂੰ ਪਤਾ ਲੱਗੇਗਾ। ਆਸ ਤਾਂ ਕਰਨੀ ਚਾਹੀਦੀ ਹੈ, ਕਿਉਂਕਿ ਜਿਸ ਤਰੀਕੇ ਨਾਲ ਸਾਰਿਆਂ ਨੇ ਆਹਵਾਨ ਕੀਤਾ, ਚਾਹੇ ਉਹ ਪ੍ਰਸ਼ਾਸਨਿਕ ਅਧਿਕਾਰੀਆਂ, ਇਲੈਕਸ਼ਨ ਕਮਿਸ਼ਨ ਵੱਲੋਂ ਵੀ ਸਾਰਿਆਂ ਨੇ ਕਿਹਾ ਕਿ ਵੋਟ ਜਿਹੜਾ ਪਾਉਣ ਲਈ ਜ਼ਰੂਰ ਜਾਓ ਔਰ ਉਹਦੇ ਲਈ ਜ਼ਰੂਰੀ ਜਿਹੜੀਆਂ ਜ਼ਰੂਰਤਾਂ ਵੀ ਪੂਰੀਆਂ ਕਰਨ ਦੇ ਲਈ, ਤਾਂ ਕਿ ਉੱਥੇ ਹਰੇਕ ਕਿਸੇ ਵੋਟਰ ਨੂੰ ਕੋਈ ਤਕਲੀਫ ਨਾ ਹੋਵੇ, ਇਸ ਚੀਜ਼ ਦਾ ਵੀ ਇਲੈਕਸ਼ਨ ਕਮਿਸ਼ਨ ਵੱਲੋਂ ਖਿਆਲ ਕੀਤਾ ਗਿਆ। ਤੇ ਸੋ ਸਾਨੂੰ ਵੀ ਜਿਹੜਾ ਛੇਤੀ ਛੇਤੀ ਉਹਨਾਂ ਦਾ ਨਾਲ ਕਰਤੱਵ ਆਪਣਾ ਨਿਭਾਉਂਦੇ ਹੋਏ ਵੋਟ ਦੀ ਪੋਲਿੰਗ ਜਿਹੜੀ ਹੈ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ। ਵੋਟ ਪਾਉਣ ਦਾ ਹਰੇਕ ਨੂੰ ਅਧਿਕਾਰ, ਉਹ ਆਪਣਾ ਕਿਸੇ ਵੀ ਜਿਸ ਨੂੰ ਵੀ ਵੋਟ ਪਾਉਣਾ ਚਾਹੁੰਦਾ ਪਾਵੇ, ਪਰ ਵੋਟ ਪਾਉਣ ਜ਼ਰੂਰ ਆਵੇ।
ਠੀਕ ਹੈ ਸਰ।
ਸਭ ਤੋਂ ਪਹਿਲਾਂ ਤਾਂ ਇੱਕ ਡੈਮੋਕ੍ਰੈਟਿਕ ਰਾਈਟ ਨੂੰ ਪਰਫਾਰਮ ਕਰਕੇ, ਆਪਣੀ ਡਿਊਟੀ ਨੂੰ ਨਿਭਾ ਕੇ ਪਰਿਵਾਰ ਸਹਿਤ ਬੜਾ ਅੱਛਾ ਲੱਗਾ ਔਰ ਇਹ ਵੀ ਅੱਛਾ ਲੱਗਾ ਕਿ ਜਿਸ ਤਰ੍ਹਾਂ ਆਮ ਲੋਕਾਂ ਨੇ ਲਾਈਨ 'ਚ ਲੱਗ ਕੇ ਵੋਟ ਪਾਈ ਹੈ, ਉਸ ਤਰ੍ਹਾਂ ਹੀ ਲਾਈਨ 'ਚ ਲੱਗ ਕੇ ਇੱਕ ਅਹਿਸਾਸ ਹੋਇਆ ਕਿ ਨਹੀਂ, ਜਿਹੜਾ ਇਹ ਅਧਿਕਾਰ ਮਿਲਿਆ ਇਸ ਨੂੰ ਕਰਨਾ ਚਾਹੀਦਾ। ਮੈਂ ਅਪੀਲ ਕਰਾਂਗਾ, ਪਹਿਲਾਂ ਤਾਂ ਸਭ ਨੂੰ ਵੋਟ ਜ਼ਰੂਰ ਪਾਉਣੀ ਚਾਹੀਦੀ ਹੈ। ਦੂਸਰਾ, ਵੋਟ ਪਾਉਣ ਤੋਂ ਪਹਿਲਾਂ ਆਪਣਾ ਰਾਸ਼ਟਰ ਹਿੱਤ, ਕਿਹੜੀ ਪਾਰਟੀ, ਕਿਹੜਾ ਕੈਂਡੀਡੇਟ ਤੁਹਾਡੇ ਰਾਸ਼ਟਰ ਹਿੱਤ ਵਾਸਤੇ, ਦੇਸ਼ ਹਿੱਤ ਵਾਸਤੇ ਕੰਮ ਕਰ ਰਿਹਾ, ਉਸ ਨੂੰ ਵੋਟ ਪਾਉਣ ਦੀ ਲੋੜ ਹੈ।